ਘਰ ਲਟਕਣ ਤਾਰੇ।
ਇੱਕ ਜੂਹੋ ਭਲੀ, ਜੂਹੋ ਭਲੀ ਜਿੱਥੇ ਜੰਜਾਂ ਦੇ ਹੋਣ ਉਤਾਰੇ। ਇੱਕ ਜੂਹੋ ਭਲੀ, ਜੂਹੋ ਭਲੀ ਜਿੱਥੇ ਜੰਜਾਂ ਦੇ ਹੋਣ ਉਤਾਰੇ।
ਇੱਕ ਜੂਹੋ ਭਲੀ, ਜੂਹੋ ਭਲੀ ਜਿੱਥੇ ਜੰਜਾਂ ਦੇ ਹੋਣ ਉਤਾਰੇ। ਇੱਕ ਜੂਹੋ ਭਲੀ, ਜੂਹੋ ਭਲੀ ਜਿੱਥੇ ਜੰਜਾਂ ਦੇ ਹੋਣ ਉਤਾਰੇ।
ਸ੍ਰੀ ਧੀਓ ਭਲੀ, ਧੀਓ ਭਲੀ ਪਿਓ ਦਾਤੇ ਦਾ ਨਾਮ ਜਪਾਵੇ। ਸ੍ਰੀ ਧੀਓ ਭਲੀ, ਧੀਓ ਭਲੀ ਪਿਓ ਦਾਤੇ ਦਾ ਨਾਮ ਜਪਾਵੇ।
ਧੀਓ ਭਲੀ, ਧੀਓ ਭਲੀ ਪਿਓ ਦਾਤੇ ਦਾ ਨਾਮ ਜਪਾਵੇ। ਧੀਓ ਭਲੀ, ਧੀਓ ਭਲੀ ਪਿਓ ਦਾਤੇ ਦਾ ਨਾਮ ਜਪਾਵੇ।
ਗੁੱਗਾ ਪੀਰ ਭਲਾ, ਪੀਰ ਭਲਾ ਜਿਹੜਾ ਜੰਮਦੜਾ ਕੋਲ ਤਾਰੇ। ਗੁੱਗਾ ਪੀਰ ਭਲਾ, ਪੀਰ ਭਲਾ ਜਿਹੜਾ ਜੰਮਦੜਾ ਕੋਲ ਤਾਰੇ।
ਗੁੱਗਾ ਪੀਰ ਭਲਾ, ਪੀਰ ਭਲਾ ਜਿਹੜਾ ਜੰਮੜਾ ਕੋਲ ਤਾਰੇ। ਗੁੱਗਾ ਪੀਰ ਭਲਾ, ਪੀਰ ਭਲਾ ਜਿਹੜਾ ਜੰਮੜਾ ਕੋਲ ਤਾਰੇ।
ਗੁੱਗਾ ਪੀਰ ਭਲਾ, ਪੀਰ ਭਲਾ ਜਿਹੜਾ ਜੰਮਦੜਾ ਕੋਲ ਤਾਰੇ। ਗੁੱਗਾ ਪੀਰ ਭਲਾ, ਪੀਰ ਭਲਾ ਜਿਹੜਾ ਜੰਮਦੜਾ ਕੋਲ ਤਾਰੇ।
ਗੁੱਗਾ ਪੀਰ ਭਲਾ, ਪੀਰ ਭਲਾ ਜਿਹੜਾ ਜੰਮੜਾ ਕੋਲ ਤਾਰੇ। ਗੁੱਗਾ ਪੀਰ ਭਲਾ, ਪੀਰ ਭਲਾ ਜਿਹੜਾ ਜੰਮੜਾ ਕੋਲ ਤਾਰੇ।
ਮਾਤਾ ਬਾਸ਼ਲਾ ਭਲੀ, ਬਾਸ਼ਲਾ ਭਲੀ ਤੇਰੀ ਹੱਸ ਹੱਸ ਕਾਜ ਸਵਾਰੇ। ਮਾਤਾ ਬਾਸ਼ਲਾ ਭਲੀ, ਬਾਸ਼ਲਾ ਭਲੀ ਤੇਰੀ ਹੱਸ ਹੱਸ ਕਾਜ ਸਵਾਰੇ।
ਮਾਤਾ ਬਾਸ਼ਲਾ ਭਲੀ, ਬਾਸ਼ਲਾ ਭਲੀ ਤੇਰੀ ਹੱਸ ਹੱਸ ਕਾਜ ਸਵਾਰੇ। ਮਾਤਾ ਬਾਸ਼ਲਾ ਭਲੀ, ਬਾਸ਼ਲਾ ਭਲੀ ਤੇਰੀ ਹੱਸ ਹੱਸ ਕਾਜ ਸਵਾਰੇ।
ਮੈਲੀ ਮੈਂ ਵਾਸੇ ਦੀ, ਮੈਂ ਵਾਸੇ ਦੀ ਮੇਰੀ ਡੇੜੀ ਵਸੇ ਸਨਿਆਰਾ। ਮੈਲੀ ਮੈਂ ਵਾਸੇ ਦੀ, ਮੈਂ ਵਾਸੇ ਦੀ ਮੇਰੀ ਡੇੜੀ ਵਸੇ ਸਨਿਆਰਾ।
ਮੈਲੀ ਮੈਂ ਵਾਸੇ ਦੀ, ਮੈਂ ਵਾਸੇ ਦੀ ਮੇਰੀ ਮੈਲੀ ਵਸੇ ਸਨਿਆਰਾ। ਮੈਲੀ ਮੈਂ ਵਾਸੇ ਦੀ, ਮੈਂ ਵਾਸੇ ਦੀ ਮੇਰੀ ਡੇੜੀ ਵਸੇ ਸਨਿਆਰਾ।
ਨੱਥ ਕਾੜ ਲਿਆ, ਨੱਥ ਕਾੜ ਲਿਆ ਵੇ ਤੂੰ ਕੁੜਮੋ ਯੋਰੋ ਦੇ ਯਾਰਾ। ਮੇਰੀ ਨੱਥ ਕਾੜ ਲਿਆ, ਨੱਥ ਕਾੜ ਲਿਆ ਵੇ ਤੂੰ ਕੁੜਮੋ ਯੋਰੋ ਦੇ ਯਾਰਾ।
ਮੇਰੀ ਨੱਥ ਕਾੜ ਲਿਆ, ਨੱਥ।
ਕਾੜ ਲਿਆ ਵੇ ਤੂੰ ਕਣ ਮਯੂਰੋ ਦੇ ਯਾਰਾ, ਮੇਰੀ ਨੱਚ ਕਾੜ ਲਿਆ, ਨੱਚ ਕਾੜ ਲਿਆ ਵੇ ਤੂੰ ਕਣ ਮਯੂਰੋ ਦੇ ਯਾਰਾ।
ਦਰਸ਼ਨ ਦੇਣਾ ਸਾਨੂੰ, ਦੇਣਾ ਸਾਨੂੰ, ਅਸੀਂ ਕੌਣ ਵੇਲੇ ਦੀਆਂ ਖੜੀਆਂ। ਦਰਸ਼ਨ ਦੇਣਾ ਸਾਨੂੰ, ਦੇਣਾ ਸਾਨੂੰ, ਅਸੀਂ ਕੌਣ ਵੇਲੇ ਦੀਆਂ ਖੜੀਆਂ।
ਦਰਸ਼ਨ ਦੇਣਾ ਸਾਨੂੰ, ਦੇਣਾ ਸਾਨੂੰ, ਅਸੀਂ ਕੌਣ ਵੇਲੇ ਦੀਆਂ ਖੜੀਆਂ। ਦਰਸ਼ਨ ਦੇਣਾ ਸਾਨੂੰ, ਦੇਣਾ ਸਾਨੂੰ, ਅਸੀਂ ਕੌਣ ਵੇਲੇ ਦੀਆਂ ਖੜੀਆਂ।
ਦਰਸ਼ਨ ਪਾਏ ਮੁੜੀ, ਪਾਏ ਮੁੜੀ ਮੇਰੇ ਰਾਮ ਚੰਦਾ ਗੋਬਿੰਦਾ। ਦਰਸ਼ਨ ਪਾਏ ਮੁੜੀ, ਪਾਏ ਮੁੜੀ ਮੇਰੇ ਰਾਮ ਚੰਦਾ ਗੋਬਿੰਦਾ।
ਦਰਸ਼ਨ ਪਾਏ ਮੂੜੀ, ਪਾਏ ਮੂੜੀ ਮੇਰੇ ਰਾਮ ਚੰਦਾ ਗੋਬਿੰਦਾ। ਦਰਸ਼ਨ ਪਾਏ ਮੂੜੀ, ਪਾਏ ਮੂੜੀ ਮੇਰੇ ਰਾਮ ਚੰਦਾ ਗੋਬਿੰਦਾ।
ਹਰੇ ਰਾਮ ਸ੍ਰੀ ਕੌਣ ਗਰੀਬ ਨਵਾਜ਼। ਜਿਸ ਵੇਲੇ ਗੁੱਗੇ ਪੀਰ ਦੀ ਬਰਾਤ ਕਾਲੂ ਦੇਸ਼ਾਂ ਦੇ ਵਿੱਚ ਉਤਰੀ ਹੋਈ ਆ, ਕਾਲੇ ਬਾਗਾਂ ਦੇ ਵਿੱਚ ਇੱਕ ਸ਼ੀਂਜੀ ਰਾਜੇ ਦਾ ਸਵਾਲ ਕਿ ਜੀ ਮੇਰੀ ਸੈਵਨ ਪੱਕੀ ਚੂਰੀ ਆ, ਤੇਰੀ ਬਰਾਤ ਖਾ ਜਾਵੇ। ਬਾਗਾਂ ਵਿੱਚ ਚੂਰੀ ਮੰਗਾ ਲਈ ਆ, ਸੈਵਨ ਪੱਕੀ, ਤੇ ਉਧਰ ਕਾਲੀ ਮਾਤਾ ਦੀਆਂ ਜੋੜਨਾਂ ਨੇ ਬਰਾਤ ਨੂੰ ਧਾਰ ਲਿਆ, ਹਨੂਮਾਨ ਵਰਗਿਆਂ ਨੇ ਬਰਾਤ ਨੂੰ ਧਾਰ ਲਿਆ। ਉਹ ਚੂਰੀ ਦਾ ਸ਼ਗਨ ਜਿਹੜਾ ਸੀ ਪੰਜਾਂ ਸੱਤਾਂ ਜਣਿਆਂ ਨੇ ਕਰ ਦਿੱਤਾ। ਮੁੜ ਕੇ ਰਾਜੇ ਨੇ ਜੰਜਾਂ ਦੇ ਡੇਰੇ ਸੱਦ ਲਏ ਆ ਕਿ ਮਿਲਣੀਆਂ ਦਾ ਸਮਾਂ ਪਹਿਲਾਂ ਮਿਲਣੀਆਂ ਕਰੋ। ਲੈ ਗੁੱਗੇ ਪੀਰ ਦੀ ਬਰਾਤ ਜੰਜਾਂ ਦੇ ਡੇਰੇ ਚੱਲ ਜਾਂਦੀ ਆ। ਡੇਰੇ ਜੰਜਾਂ ਦੇ ਜਦੋਂ ਬਰਾਤ ਪਹੁੰਚੀ, ਕਰਨ ਰੀਤ ਦਾ ਬਾਦਸ਼ਾਹ ਪੜਨ ਲੱਗੇ। ਖਲਕਤ ਹੋਈ ਇਕੱਠੀ ਦੋਵਾਂ ਪਾਸਿਆਂ ਦੀ। ਨਵਿਆਂ ਸਾਕਾਂ ਨੂੰ ਬਾਦਸ਼ਾਹ ਵਰਨ ਲੱਗੇ। ਦਸੀ ਗੌਰ ਦੇ ਨਾਲ ਮਨਜੀਤ ਸਿੰਘਾਂ ਤੇ ਰਾਜੇ ਮਿਲਣੀਆਂ ਕਿਸ ਤਰ੍ਹਾਂ ਕਰਨ ਲੱਗੇ। ਲੈ ਬੁੱਢੇ ਯਾਰਾ ਪੀਰ ਦੀ ਬਰਾਤ ਦੀਆਂ ਮਿਲਣੀਆਂ ਕਿਸ ਤਰ੍ਹਾਂ ਹੋ ਗਈਆਂ। ਮਿਲਣੀ ਦੇ ਸਾਠ ਮਿਲਣੀਆਂ ਕਰਦੇ ਵੇਲੇ, ਮਿਲਣੀ ਦੇ, ਮਿਲਣੀ ਦੇ ਸਾਠ ਮਿਲਣੀਆਂ ਕਰਦੇ ਵੇਲੇ, ਮਿਲਣੀ ਦੇ।
ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ, ਮਿਲਣੀ ਦੇ, ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ, ਮਿਲਣੀ ਦੇ।
ਪਹਿਲੀ ਮਿਲਣੀ ਪਿਤਾ ਪੁਰਖ ਦੀ ਗੋਰਖ ਜੀ ਨੇ ਕੀਤੀ ਆ।
ਪਹਿਲੀ ਮਿਲਣੀ ਪਿਤਾ ਪੁਰਖ ਦੀ ਗੋਰਖ ਜੀ ਨੇ ਕੀਤੀ ਆ।
ਪੈਣ ਫੁੱਲਾਂ ਦੇ ਹਾਰ ਗਲਾਂ ਵਿੱਚ ਜੋ ਵੱਡਿਆਂ ਦੀ ਰੀਤੀ ਆ।
ਪੈਣ ਫੁੱਲਾਂ ਦੇ ਹਾਰ ਗਲਾਂ ਵਿੱਚ ਜੋ ਵੱਡਿਆਂ ਦੀ ਰੀਤੀ ਆ।
ਪੈਣ ਫੁੱਲਾਂ ਦੇ ਹਾਰ ਗਲਾਂ ਵਿੱਚ ਜੋ ਵੱਡਿਆਂ ਦੀ ਰੀਤੀ ਆ।
ਪੈਣ ਫੁੱਲਾਂ ਦੇ ਹਾਰ ਗਲਾਂ ਵਿੱਚ ਜੋ ਵੱਡਿਆਂ ਦੀ ਰੀਤੀ ਆ।
ਗੋਰਖ ਜੋਗੀ ਮੋਹਰਾਂ ਲਟਕੇ ਹੱਥ ਲਾਗੀ ਤੇ ਧਰਦੇ ਵੇਲੇ ਮਿਲਣੀ ਦੇ, ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ।
ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ, ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ।
ਦੂਜੀ ਮਿਲਣੀ, ਦੂਜੀ ਮਿਲਣੀ ਤੱਕੀ ਨਾਗ ਜੀ,
ਵਾਰੀ ਤੱਕੀ ਨਾਗ ਜੀ
ਮਿਲਣੀ ਕਰਦਾ ਵੀਰੇ।
ਵੇ ਦੂਜੀ ਵਾਰੀ
ਨਾਗ ਸਿੰਘ ਜੀ, ਦੂਜੀ ਵਾਰੀ ਨਾਗ ਸਿੰਘ ਜੀ ਮਿਲਣੀ ਕਰਦਾ ਵੀਰੇ ਦੀ।
ਦੂਜੀ ਵਾਰੀ ਨਾਗ ਸਿੰਘ ਜੀ ਮਿਲਣੀ ਕਰਦਾ ਵੀਰੇ ਦੀ।
ਦੂਜੀ ਵਾਰੀ ਨਾਗ ਸਿੰਘ ਜੀ ਮਿਲਣੀ ਕਰਦਾ ਵੀਰੇ ਦੀ।
ਦੂਜੀ ਵਾਰੀ ਨਾਗ ਸਿੰਘ ਜੀ ਮਿਲਣੀ ਕਰਦਾ ਵੀਰੇ ਦੀ।
ਯਾਦ ਆਈ ਤੇ ਰੋਵਣ ਅੱਖੀਆਂ ਸਿੱਧੀਆਂ ਵੀਰੇ ਹੀਰੇ ਦੀ।
ਯਾਦ ਆਈ ਤੇ ਰੋਵਣ ਅੱਖੀਆਂ ਸਿੱਧੀਆਂ ਵੀਰੇ ਹੀਰੇ ਦੀ।
ਆ ਚੌੜਾ ਰਾਣੀ ਸ਼ਿੰਦੀ ਰਾਜਾ ਨਵਿਆਂ ਸਾਕਾਂ ਨੂੰ ਕਰਦੇ ਵੇਲੇ ਮਿਲਣੀ ਦੇ, ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ।
ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ, ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ।
ਤੀਜੀ ਵਾਰੀ ਤੱਕੀ ਨਾਗ ਜੀ ਮਿਲਣੀ ਕਰਦਾ ਮਾਮੇ ਦੀ। ਤੀਜੀ ਵਾਰੀ ਤੱਕੀ ਨਾਗ ਜੀ ਮਿਲਣੀ ਕਰਦਾ ਮਾਮੇ ਦੀ।
ਤੀਜੀ ਵਾਰੀ ਤੱਕੀ ਨਾਗ ਜੀ ਮਿਲਣੀ ਕਰਦਾ ਮਾਮੇ ਦੀ। ਤੀਜੀ ਵਾਰੀ ਤੱਕੀ ਨਾਗ ਜੀ ਮਿਲਣੀ ਕਰਦਾ ਮਾਮੇ ਦੀ।
ਯਾਰ ਪੀਰ ਨਾਲ ਚੱਲਦੀ ਆਉਂਦੀ ਗੱਲ ਜਨਮੇ ਤੇ ਜਾਮੇ ਦੀ। ਯਾਰ ਪੀਰ ਨਾਲ ਚੱਲਦੀ ਆਉਂਦੀ ਗੱਲ ਜਨਮੇ ਤੇ ਜਾਮੇ ਦੀ।
ਯਾਰ ਪੀਰ ਨਾਲ ਚੱਲਦੀ ਆਉਂਦੀ ਗੱਲ ਜਨਮੇ ਤੇ ਜਾਮੇ ਦੀ। ਯਾਰ ਪੀਰ ਨਾਲ ਚੱਲਦੀ ਆਉਂਦੀ ਗੱਲ ਜਨਮੇ ਤੇ ਜਾਮੇ ਦੀ।
ਖੁਸ਼ੀ ਦਾ ਵੇਖ ਵੇਖ ਕੇ ਦੁੱਖੜੇ ਜਾਂਦੇ ਹੱਸਦੇ ਵੇਲੇ ਮਿਲਣੀ ਦੇ, ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ।
ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ, ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ।
ਮਿਲਣੀਆਂ ਪੂਰੀਆਂ ਹੋਈਆਂ ਸਭ ਨੇ ਖੁਸ਼ੀ ਮਨਾਈ ਆ।
ਸਭ ਮਿਲਣੀਆਂ ਪੂਰੀਆਂ ਹੋਈਆਂ ਸਭ ਨੇ ਖੁਸ਼ੀ ਮਨਾਈ ਆ।
ਮਿਲਣੀਆਂ ਪੂਰੀਆਂ ਹੋਈਆਂ ਸਭ ਨੇ ਖੁਸ਼ੀ ਮਨਾਈ ਆ।
ਸਭ ਮਿਲਣੀਆਂ ਪੂਰੀਆਂ ਹੋਈਆਂ ਸਭ ਨੇ ਖੁਸ਼ੀ ਮਨਾਈ ਆ।
ਹੋਰਾਂ ਲੈ ਕੇ ਖੁਸ਼ ਹੋ ਜਾਂਦੇ ਜੋ ਲਾਗੀ ਜੋ ਲਾਈ ਆ।
ਹੋਰਾਂ ਲੈ ਕੇ ਖੁਸ਼ ਹੋ ਜਾਂਦੇ ਜੋ ਲਾਗੀ ਜੋ ਲਾਈ ਆ।
ਹੋਰਾਂ ਲੈ ਕੇ ਖੁਸ਼ ਹੋ ਜਾਂਦੇ ਜੋ ਲਾਗੀ ਜੋ ਲਾਈ ਆ।
ਹੋਰਾਂ ਲੈ ਕੇ ਖੁਸ਼ ਹੋ ਜਾਂਦੇ ਜੋ ਲਾਗੀ ਜੋ ਲਾਈ ਆ।
ਮੋਹਰਾਂ ਚੁਣਨ ਕਟਾਰ ਬਗਾਲੀ, ਮੋਹਰਾਂ ਚੁਣਨ ਕਟਾਰ ਬਗਾਲੀ, ਕਰਦੇ ਝੋਲੀਆਂ ਭਰਦੇ ਵੇਲੇ ਮਿਲਣੀ ਦੇ।
ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ, ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ।
ਯਾਰ ਪੀਰ ਨੂੰ ਘੇਰਾ ਪਾਇਆ ਜੋ ਕੁੜੀਆਂ ਮੁਟਿਆਰਾਂ ਨੇ।
ਯਾਰ ਪੀਰ ਨੂੰ ਘੇਰਾ ਪਾਇਆ ਜੋ ਕੁੜੀਆਂ ਮੁਟਿਆਰਾਂ ਨੇ।
ਯਾਰ ਪੀਰ ਨੂੰ ਘੇਰਾ ਪਾਇਆ ਜੋ ਕੁੜੀਆਂ ਮੁਟਿਆਰਾਂ ਨੇ।
ਯਾਰ ਪੀਰ ਨੂੰ ਘੇਰਾ ਪਾਇਆ ਜੋ ਕੁੜੀਆਂ ਮੁਟਿਆਰਾਂ ਨੇ।
ਚਾਰ ਚੁਫੇਰੇ ਖੜੀਆਂ ਵੇਖੋ ਲੱਗੀਆਂ ਅਜਬ ਬਹਾਰਾਂ ਨੇ।
ਚਾਰ ਚੁਫੇਰੇ ਲੱਗੀਆਂ ਕੁੜੀਆਂ ਲੱਗੀਆਂ ਅਜਬ ਬਹਾਰਾਂ ਨੇ।
ਚਾਰ ਚੁਫੇਰੇ ਖੜੀਆਂ ਵੇਖੋ ਲੱਗੀਆਂ ਅਜਬ ਬਹਾਰਾਂ ਨੇ।
ਚਾਰ ਚੁਫੇਰੇ ਖੜੀਆਂ ਵੇਖੋ ਲੱਗੀਆਂ ਅਜਬ ਬਹਾਰਾਂ ਨੇ।
ਇਹ ਨੂਰਪੁਰੀ ਮਨਜੀਤ ਲਖਾਰੀ, ਨੂਰਪੁਰੀ ਮਨਜੀਤ ਲਖਾਰੀ, ਕਾਲਜ ਜਾਂਦੇ ਸਾਦੇ ਵੇਲੇ ਮਿਲਣੀ ਦੇ।
ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ, ਮਿਲਣੀ ਦੇ ਸਾਕ ਵੇਲੇ ਮਿਲਣੀ ਦੇ,
ਮਿਲਣੀਆਂ ਕਰਦੇ ਮਿਲਣੀ ਦੇ ਸਾਕ ਮਿਲਣੀਆਂ ਕਰਦੇ ਵੇਲੇ ਮਿਲਣੀ ਦੇ।
ਜਦੋਂ ਮਿਲਣੀਆਂ ਹੋ ਗਈਆਂ, ਪਹਿਲੀ ਮਿਲਣੀ ਪਿਤਾ ਪੁਰਖ ਦੀ ਗੋਰਖ ਜੀ ਨੇ ਕੀਤੀ ਆ। ਪੈਣ ਫੁੱਲਾਂ ਦੇ ਹਾਰ ਗਲਾਂ ਵਿੱਚ ਜਿਉਂ ਵੱਡਿਆਂ ਦੀ ਰੀਤੀ ਆ। ਗੋਰਖ ਜੋਗੀ ਮੋਹਰਾਂ ਕੱਢ ਕੇ ਹੱਥ ਲਾਡੀ ਦੇ ਧਰਦੇ, ਵੇਲੇ ਮਿਲਣੀ ਦੇ 60 ਮਿਲਣੀਆਂ ਕਰਦੇ। ਇਸੇ ਤਰ੍ਹਾਂ ਮਿਲਣੀਆਂ ਸਾਰੀਆਂ ਹੋ ਗਈਆਂ। ਕਹਿੰਦੇ ਸਰਬ ਮਿਲਣੀਆਂ ਪੂਰੀਆਂ ਹੋਈਆਂ, ਸਭ ਨੇ ਖੁਸ਼ੀ ਮਨਾਈ ਆ। ਮੋਹਰਾਂ ਲੈ ਕੇ ਖੁਸ਼ ਹੋ ਜਾਂਦੇ ਜੋ ਲਾਗੀ ਜੋ ਨਾਈ ਆ। ਮੋਹਰਾਂ ਚੁਗਣ ਚੰਡਾਲ ਬੰਡਾਲੀ ਜਾਂਦੇ ਝੋਲੀਆਂ ਭਰਦੇ। ਜਦੋਂ ਮਿਲਣੀਆਂ ਹੋ ਰਹੀਆਂ, ਬਰਾਤ ਜੱਜਾਂ ਦੇ ਡੇਰੇ ਬੈਠੀ ਆ ਤੇ ਸ਼ੀਜੀ ਰਾਜੇ ਨੇ ਪੰਡਤ ਨੂੰ ਭੇਜਿਆ ਕਿ ਦੋ ਬਾਲਕ ਲੈ ਕੇ ਆ ਬਰਾਤ ਦੇ ਵਿੱਚੋਂ, ਆਪਾਂ ਮਠਿਆਈ ਦਾ ਸ਼ਗਨ ਕਰਾਉਣਾ। ਜਸਪਤ ਬ੍ਰਾਹਮਣ ਗੁਰੂ ਗੋਰਖਨਾਥ ਦੇ ਕੋਲ ਚਲੇ ਗਿਆ ਜੱਜਾਂ ਦੇ ਡੇਰੇ। ਕਹਿੰਦੇ ਮਹਾਰਾਜ ਜੀ, ਰਾਜੇ ਦਾ ਹੁਕਮ ਹੈ ਦੋ ਬਾਲਕ ਭੇਜੋ, ਮਠਿਆਈ ਦਾ ਸ਼ਗਨ ਕਰਨੇ ਆ। ਤੇ ਗੁਰੂ ਗੋਰਖਨਾਥ ਨੇ ਹਨੂਮਾਨ ਨੂੰ ਤੇ ਸ਼ਨੀ ਦੇਵ ਨੂੰ ਦੋਹਾਂ ਨੂੰ ਹੁਕਮ ਦੇ ਦਿੱਤਾ ਕਿ ਜਾਓ ਮਠਿਆਈ ਦੇ ਸ਼ਗਨ ਕਰਿਆਓ। ਦੋਵੇਂ ਜਣੇ 12-12 13-13 ਸਾਲ ਦੇ ਬਾਲਕ ਬਣੇ ਹੋਏ ਆ। ਪੰਡਤ ਦੇ ਨਾਲ ਤੁਰ ਪਏ ਮਠਿਆਈ ਦਾ ਸ਼ਗਨ ਕਰਨ। ਤੇ ਜਦੋਂ ਮਹੱਲਾਂ ਦੇ ਵਿੱਚ ਗਏ, ਪੰਡਤ ਨੇ ਤੇਲ ਚੋਗੇ ਲੜਾਏ।
ਪੰਡਤ ਬਰਤਨ ਲੈਣ ਵਾਸਤੇ ਚਲ ਗਿਆ ਤੇ ਹਨੂਮਾਨ ਤੇ ਸ਼ਨੀਚਰ ਕਹਿੰਦੇ ਪੰਡਿਤ ਜੀ ਬਰਤਨਾਂ ਦੀ ਕੋਈ ਲੋੜ ਨਹੀਂ, ਇੱਕੋ ਇੱਕ ਕੜਾਹੀ ਚੱਟਣੀ ਆ, ਦੂਜਾ ਹੱਥ ਨਹੀਂ ਲਾਉਣਾ। ਤੇ ਲਾ ਪੰਡਤ ਜਿਸ ਵੇਲੇ ਫੇਰ ਵੀ ਬਰਤਨ ਲੈਣ ਵਾਸਤੇ ਜਾਂਦਾ ਤੇ ਹਨੂਮਾਨ ਤੇ ਸ਼ਨੀਚਰ ਨੇ ਸਲਾਹ ਕਰ ਲਈ, ਸ਼ਨੀ ਦੇਵ ਤੇ ਕਹਿੰਦਾ ਵਿਚਾਲੇ ਆਪਾਂ ਲੀਕ ਮਾਰ ਲਈਏ, 11 ਕਮਰੇ ਮਠਿਆਈ ਦੇ ਪਰ ਲਿਆ, 11 ਕਮਰੇ ਮਠਿਆਈ ਦੇ ਦੇਖ ਕੇ ਸ਼ਨੀ ਦੇਵ ਕਹਿੰਦਾ ਆਪਾਂ ਅੱਧ ਦੇ ਵਿੱਚ ਲੀਕ ਮਾਰ ਲਈਏ, ਅੱਧਾ ਮਾਲ ਤੇਰਾ ਤੇ ਅੱਧਾ ਮੇਰਾ। ਹਨੂਮਾਨ ਕਹਿੰਦਾ ਨਹੀਂ, ਇੱਕ ਪਾਸੇ ਤੂੰ ਆ ਜਾ, ਦੂਜੇ ਪਾਸੋਂ ਮੈਂ ਆ ਜਾਣਾ, ਜਿੱਥੇ ਹੱਦ ਮੁੱਕ ਜੂਗੀ ਉੱਥੇ ਖਤਮ ਕਹਾਣੀ ਹੋ ਜੂ। ਲਾ ਹਨੂਮਾਨ ਤੇ ਸ਼ਨੀਚਰ ਇੱਕ ਵੀ ਵੱਡਾ ਵਿਰਾਟ ਰੂਪ ਧਾਰ ਕੇ 11 ਕਮਰੇ ਮਠਿਆਈ ਦੇ ਖਤਮ ਕਰਦੇ, ਭਲਾ ਕਿਸ ਤਰ੍ਹਾਂ ਕਰਦੇ ਆ ਬਈ।